ਕੋਈ ਨਵੀਂ ਅਚੀਵਮੈਂਟ ਆ।
ये लो वासर।
ਲਓ ਤੁਹਾਡੀ ਬਾਲ ਨੂੰ ਇੱਕ।
ਅਸੀਂ ਆਪਾਂ ਕਿਹੜਾ ਕਾਂ ਦੇਖਦੇ ਆਂ ਮਹੱਲਿਆਂ 'ਚ, ਕਿਹੜਾ ਦਿਸਦੇ, ਨਜ਼ਰ ਹੀ ਨਹੀਂ ਆਉਂਦੇ। ਇੱਥੇ ਕਿਤੇ ਸਵੇਰੇ ਤੋਂ 6 ਵਜੇ, 6:30 ਵਜੇ ਆਓ, ਤੇ ਇਹ ਚੀਜ਼ਾਂ ਬੜੀ ਬੜੀ ਰੌਣਕ।
ਪਤਾ ਸੀ, ਮੈਂ ਤਾਂ 5 ਵਜੇ ਵੀ ਆਉਂਦੇ ਰਹੇ ਇੱਥੇ, ਜਦੋਂ ਕਰਫਿਊ ਲੱਗਾ ਸੀ ਨਾ 5 ਤੋਂ 7, ਇਹ 5 ਤੋਂ 7 ਵੀ ਆਉਂਦੇ ਰਹੇ।
ਕੋਈ ਚੋਣਵੀਆਂ ਚੋਣਵੀਆਂ ਵੀਡੀਓ ਪਾ ਦੇਣਾ ਵੀ ਗਰੁੱਪ ਦੇ ਵਿੱਚ। ਫਿਰ ਰਾਜਕੁਮਾਰ ਗਾਣੇ ਵੀ ਲਾ ਦੂਗਾ ਨਾਲ। ਘਾਹ ਬੜਾ ਵਧੀਆ ਨਿਕਲਿਆ ਜੀ।
ਬਹੁਤ ਸੋਹਣਾ ਚੱਲਿਆ ਸਰ।
ਇਹ ਹੁਣ ਤਿਆਰ ਹੋਣਾ ਸਰ, 2 ਕੁ ਮਹੀਨੇ 'ਚ ਤਿਆਰ ਹੋ ਜਾਣਾ ਪੂਰਾ, ਕਿਉਂਕਿ ਹੁਣ ਧੁੱਪ ਨਿਕਲਣੀ ਸ਼ੁਰੂ ਹੋ ਗਈ ਨਾ।
ਇਹ ਭਰ ਜੂਗਾ ਸਾਰੇ?
ਪੂਰਾ ਹੀ ਹੋ ਜਾਣਾ ਇਹ।
ਇੱਥੇ ਵੀ ਫਿਰ ਧੁੱਪ ਪੈਦਾ ਨਹੀਂ।
ਹਾਂਜੀ।
ਹੁਣ ਦੇਖ ਲਓ, ਇੱਥੇ ਧੁੱਪ ਹੈ ਨਾ, ਇੱਥੇ ਕੀ ਹੋਣਾ, ਤੇ ਉੱਥੇ ਨਹੀਂ ਧੁੱਪ ਤੇ ਉੱਥੇ।
ਨਹੀਂ, ਜੇ ਹੁਣ ਗਰਮੀਆਂ 'ਚ ਲਵਾਉਣੀ ਨਾ, ਹੁਣ ਇਸ ਟਾਈਮ ਇਹ ਤੇ ਹੋ ਜਾਣੀ ਹੈ ਜੀ ਮਾਰਚ। ਇੱਥੇ ਛਾਂ ਜ਼ਿਆਦਾ ਹੋਊਗੀ ਇੱਥੇ।
ਇਹ ਚਾਬੀ ਨਾਲ ਖੁੱਲ ਜੂਗਾ? ਇਹ ਕਿਤੇ ਪੂਰਾ ਬਣ ਹੀ ਜਾਣਾ ਯਾਰ।
ਨਹੀਂ ਖੁੱਲਣਾ ਸਰ, ਮੁਸ਼ਕਲ ਆ, ਜੰਗਾਲ ਲੱਗੀ ਹੋਈ ਹੈ।
ਮਾੜਾ ਜਿਹਾ ਮਿੱਟੀ ਦਾ ਤੇਲ ਲੈ ਆਈਓ।
ਤੇ ਫਿਰ ਪਿਛਲਾ ਕਿੱਦਾਂ ਖੁੱਲ੍ਹੇਗਾ? ਮੈਂ ਕਹਿੰਦਾ ਯਾਰ, ਉਹ ਜਿਹੜੇ ਉਹ ਚਾਰ ਪੰਜ ਪਏ ਆ ਨਾ ਉੱਤੇ, ਉਹ ਤੂੰ ਲੈ ਜਾਈਂ, ਤੇ ਇਹਨਾਂ ਦੀ ਜੇ ਦੋਨਾਂ ਪਾਸੇ ਤਿਆਰ ਕਰਵਾ ਕੇ ਨਾ, ਮੈਨੂੰ ਦੱਸ ਦੇ ਚਾਚਾ ਕਿੰਨਾ ਆਉਣਾ।
ਹਾਂਜੀ, ਹਾਂਜੀ।
ਜਿਹੜੇ ਤਿੰਨ ਚਾਰ ਸੈੱਟ।
ਇਹਦੀ ਨਾ ਸਾਈਜ਼ ਮਿਣਤੀ ਕਰਕੇ ਪਹਿਲਾਂ ਲੈ ਕੇ ਜਾਣਾ ਪੈਣਾ, ਜਿਹੜਾ ਮੈਂ ਬਣਾਉਂਦਾ ਨਾ ਬੈਠਣ ਵਾਲਾ ਸਲੈਬ, ਉਹ ਇੱਥੇ ਆ ਜਾਣੀ ਜਾਂ ਨਹੀਂ ਆਉਣੀ।
ਸਲੈਬਾਂ ਜਿਹੜੀਆਂ ਉੱਪਰ ਰੱਖਣੀਆਂ, ਉਹ ਤੇ ਪਈਆਂ ਇੱਥੇ।
ਪਈਆਂ ਆ ਸਾਡੇ ਕੋਲ।
ਥੱਲੇ ਆ ਜੀ।
ਥੱਲੇ ਵਾਲੀ ਵੀ ਪਈਆਂ। ਹੋਰ ਤੁਸੀਂ ਕਿੱਦਾਂ ਦਿਨ ਕੱਟੇ ਫਿਰ, 2-2.5 ਮਹੀਨੇ?
ਸਾਡੇ ਤਾਂ ਏਦਾਂ ਹੀ ਹੁੰਦਾ।
ਪਾਰਕ ਦੀਆਂ ਫੋਟੋਆਂ ਲੈ ਲੈਣਾ ਆਪ।
ਮੈਂ ਬਹਿਣਾ ਨਹੀਂ, ਮੈਂ ਜਾਣਾ ਵਾ। ਮੈਂ ਬਾਹਰੋਂ ਲੌਕ ਲਾ ਕੇ ਆਇਆ ਸੀਗਾ। ਮੈਂ ਤਾਂ ਉਦੋਂ ਬਾਈ ਚਾਂਸ ਆਇਆ, ਮੈਂ ਕਿਹਾ ਪਹਿਲਾਂ ਮੈਂ ਵੇਖਿਆ ਉਹੀ ਲੱਗਦੇ ਆ। ਕੀ ਪਤਲਾ ਕਰ ਰਿਹਾ ਤੁਸੀਂ ਥੋੜ੍ਹਾ ਜਿਹਾ ਆਪਣਾ ਅੱਗੇ ਨਾਲੋਂ।
ਨਹੀਂ, ਨਹੀਂ, ਬਹੁਤ ਹੈਲਦੀ ਹੋ ਗਏ ਭੈਣ ਚੋਦ, ਬਾਹਾਂ ਹਿਲਦੀਆਂ ਨਹੀਂ ਥੋੜ੍ਹੀ
ਮੈਨੂੰ ਤਾਂ ਲੱਗਦਾ ਪਤਲਾ ਕਰ ਲਿਆ ਸਰੀਰ ਕੋਈ। ਇਹਨਾਂ ਨੂੰ ਠੰਡ ਨਹੀਂ ਲੱਗਦੀ ਹੈ ਨਾ? ਕੁਦਰਤ ਵੱਲੋਂ ਰੱਬ ਨੇ ਇੰਨੀ ਗਰਮਾਇਸ਼ ਦਿੱਤੀ ਅੰਦਰ ਇਹਨਾਂ ਨੂੰ, ਦੇਖੋ। ਕਾਂ ਨਹੀਂ ਲਾਉਂਦੇ ਪਏ।
ਉਹ ਨਾਰੀਆਂ ਚਿੜੀਆਂ।
ਹਾਂ, ਦੇਖੋ ਕਿਆ ਨਜ਼ਾਰਾ।